Audio Jungle. Audio Jungle.
ਨਗਰ ਕੌਂਸਲ ਚੋਣਾਂ ਦੇ ਮੱਦੇਨਜ਼ਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਨਗਰ ਕੌਂਸਲ ਚੋਣਾਂ ਦੇ ਪ੍ਰਚਾਰ ਵਿੱਚ ਜਿੱਥੇ ਸਾਬਕਾ ਮੰਤਰੀ ਸਰਦਾਰ ਸੁੱਚਾ ਸਿੰਘ ਲੰਗਾਹ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਅਕਾਲੀ ਆਗੂ ਸੋਨੂੰ ਲੰਗਾਹ ਵੱਲੋਂ ਵੀ ਅਕਾਲੀ ਦਲ ਬਾਦਲ ਦੇ ਉਮੀਦਵਾਰਾਂ ਦੇ ਹੱਕ ਵਿੱਚ ਘਰ ਘਰ ਜਾ ਕੇ ਵੋਟਰਾਂ ਕੋਲ ਪਹੁੰਚ ਕਰ ਰਹੇ ਹਨ। ਪੇਸ਼ ਹੈ ਸਾਡੇ ਪੱਤਰਕਾਰ ਕ੍ਰਿਸ਼ਨ ਗੋਪਾਲ ਦੀ ਵਿਸ਼ੇਸ਼ ਰਿਪੋਰਟ।
ਬਾਬਾ ਨਾਨਕ ਦੀਆਂ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਐ, ਉਹਦੇ ਵਿੱਚ ਅਸੀਂ ਅੱਜ 2 ਨੰਬਰ ਵਾਰਡ ਤੋਂ ਸਾਡੇ ਅਕਾਲੀ ਦਲ ਦੇ ਉਮੀਦਵਾਰ ਮਧੂ ਬਾਲਾ ਜੀ, ਉਹਨਾਂ ਦੇ ਹੱਕ ਦੇ ਵਿੱਚ ਗਲੀਆਂ 'ਚ ਜਾ ਕੇ ਪ੍ਰਚਾਰ ਕਰ ਰਹੇ ਹਾਂ। ਬਹੁਤ ਵਧੀਆ ਲੋਕਾਂ ਵੱਲੋਂ ਹੁਲਾਰਾ ਮਿਲ ਰਿਹਾ ਹੈ, ਕਿਉਂਕਿ ਲੋਕ ਚਾਹੁੰਦੇ ਨੇ ਕਿ ਉਹ ਇਨਸਾਨ ਅੱਗੇ ਆਏ ਜਿਹੜਾ ਚੰਗੇ ਸੁਭਾਅ ਦਾ ਹੋਏ, ਚੰਗਾ ਕੰਮ ਕਰੇ ਵਾਰਡ ਵਾਸਤੇ, ਤੇ ਬਹੁਤ ਪਿਆਰ ਮਿਲ ਰਿਹਾ ਹੈ ਤੇ ਬੜੀ ਸ਼ਾਨ ਨਾਲ ਇਹ ਸੀਟ ਜਿੱਤਾਂਗੇ ਅਸੀਂ।
ਤੁਹਾਨੂੰ 13 ਵਾਰਡਾਂ 'ਚ ਇੱਕ ਵਾਰਡ ਮਿਲਿਆ ਵਾ, ਉਸ ਬਾਰੇ ਕੀ ਕਹਿਣਾ?
ਕਾਗਜ਼ ਕੱਟਤੇ ਜੀ। ਸਰਕਾਰ ਦੀਆਂ ਪਹਿਲੇ ਨੰਬਰ ਤੇ ਨਾਕਾਮੀਆਂ ਇਹ 12 ਸਾਲ ਬਾਅਦ ਇਹ ਚੋਣ ਹੋ ਰਹੀ ਹੈ ਅੱਜ, ਜਿਹੜੀ ਕਿ 5 ਸਾਲ ਬਾਅਦ ਹੋਣੀ ਚਾਹੀਦੀ ਸੀਗੀ। ਜੇ ਅੱਜ 12 ਸਾਲ ਬਾਅਦ ਹੋ ਰਹੀ ਹੈ ਤੇ ਵਾਰਡ ਬੰਦੀ ਇਹੋ ਜਿਹੀ ਕੀਤੀ ਗਈ ਹੈ ਕਿ ਇੱਧਰ ਦੀਆਂ ਵੋਟਾਂ, ਹੁਣ ਅਸੀਂ ਗਲੀਆਂ ਦੇ ਵਿੱਚ ਫਿਰ ਰਹੇ ਸੀਗੇ, ਆਹ ਘਰ ਦੀ ਵੋਟ ਜੀ 3 ਨੰਬਰ ਵਾਰਡ 'ਚ ਆ, ਆਹ 2 ਨੰਬਰ 'ਚ ਰਹਿ ਗਈ ਆ। ਇਦਾਂ ਦੇ ਹਾਲਾਤ ਕਰਕੇ ਇਹਨਾਂ ਨੇ ਖਰਾਬ ਕੀਤੇ। ਫਿਰ ਵੀ ਅਕਾਲੀ ਦਲ ਨੇ ਆਪਣੇ ਕੈਂਡੀਡੇਟ ਖੜੇ ਕੀਤੇ, ਜਿਹਦੇ ਵਿੱਚੋਂ ਕਿ ਕਈਆਂ ਦੇ ਇਹਨਾਂ ਨੇ ਕਾਗਜ਼ ਕੱਟ ਦਿੱਤੇ। ਤੇ ਇੱਕ ਇਹ ਵਾਰਡ ਤੇ ਇੱਕ ਸਾਡੇ ਜਿਨ੍ਹਾਂ ਦੇ ਚੋਣ ਨਿਸ਼ਾਨ ਨਹੀਂ ਲੱਗ ਸਕਿਆ, ਉਹ ਧਰਮਪਾਲ ਜੀ, ਉਹ ਵੀ ਲੜ ਰਹੇ ਨੇ ਉਸ ਵਾਰਡ ਦੇ ਵਿੱਚ। ਦੋ ਕੈਂਡੀਡੇਟ ਨੇ ਅਕਾਲੀ ਦਲ ਦੇ।
ਤੇ ਮਧੂ ਬਾਲਾ ਜੀ ਨੂੰ ਕੀ ਕਹਿਣਾ ਚਾਹੋਗੇ?
ਕੁਛ ਨਹੀਂ ਜੀ, ਲੋਕਾਂ ਦਾ ਬਹੁਤ ਪਿਆਰ ਮਿਲ ਰਿਹਾ ਏ। ਚੰਗੇ ਇਨਸਾਨ ਨੇ, ਇਸ ਵਾਰਡ ਦੇ ਵਿੱਚ ਚੰਗਾ ਪਿਆਰ ਸਲੂਕ ਉਹਨਾਂ ਰੱਖਿਆ ਏ, ਕਿਉਂਕਿ ਅਸੀਂ ਜਾ ਰਹੇ ਹਾਂ। ਪਹਿਲੋਂ ਵੀ ਸਾਡੇ ਇਸ ਵਾਰਡ ਦੇ ਵਿੱਚੋਂ ਗੁਰਪ੍ਰੀਤ ਸਿੰਘ ਇਹਦੇ ਮਾਤਾ ਜੀ ਸੀਗੇ, ਉਹਨਾਂ ਨੇ ਵੀ ਬੜਾ ਲੋਕਾਂ ਦੇ ਨਾਲ ਚੰਗਾ ਰਾਬਤਾ ਰੱਖਿਆ ਹੋਇਆ ਸੀਗਾ, ਉਹਨਾਂ ਨੂੰ ਵੀ ਪਿਆਰ ਸੀਗਾ। ਲੇਕਿਨ ਅੱਜ ਅਸੀਂ ਇਹਨਾਂ ਦੇ ਨਾਲ ਵੀ ਵਾਰਡ ਦੇ ਵਿੱਚ ਫਿਰ ਰਹੇ ਹਾਂ ਤੇ ਲੋਕ ਹਰ ਇਹ ਗੱਲ ਕਹਿ ਰਿਹਾ ਹੈ ਕਿ ਇਹ ਸਾਡਾ ਆਪਣਾ ਪਰਿਵਾਰ ਹੈ ਜੀ, ਤੁਸੀਂ ਸਾਨੂੰ ਕਿਉਂ ਕਹਿਣ ਆਏ ਜੇ ਵੋਟਾਂ?